ਬਿਲਕੁਲ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਜਿਹੜਾ ਪਿਛਲੇ ਦਿਨਾਂ 'ਚ ਫੈਸਲੇ ਉਹਨਾਂ ਵੱਲੋਂ ਲਏ ਗਏ, ਉਹਦੇ ਸਾਫ਼ ਗੱਲ ਸੀ ਕਿ ਪੰਜਾਬ ਨਾਲ ਧੱਕਾ ਕੀਤਾ ਗਿਆ, ਬਲਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਤਰ੍ਹਾਂ ਦੇ ਸ਼ਬਦੀ ਹਮਲੇ ਹਰਿਆਣਾ ਵੱਲੋਂ ਕੀਤੇ ਗਏ ਆ ਜੀ। ਕਿ ਸੈਣੀ ਸਾਹਿਬ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਹੈ, ਬਾਰ-ਬਾਰ ਇਸ ਗੱਲ ਦਾ ਜ਼ਿਕਰ ਕਰ ਰਹੇ ਸੀ, ਫੈਡਰਲ ਢਾਂਚੇ ਨੂੰ ਖੋਰਾ ਲਾ ਰਹੀ ਹੈ ਮਾਨ ਸਰਕਾਰ, ਕਿ ਜੀ ਅਸੀਂ ਤਾਂ ਆਪਣੇ ਹਿੱਸੇ ਦਾ ਪਾਣੀ ਮੰਗ ਰਹੇ ਹਾਂ, ਕੋਈ ਪੰਜਾਬ ਦਾ ਪਾਣੀ ਨਹੀਂ ਮੰਗ ਰਹੇ। ਆਪਣੇ ਹਿੱਸੇ ਦਾ ਪਾਣੀ ਤਾਂ ਮੰਗਣ ਦੀ ਲੋੜ ਹੀ ਨਹੀਂ ਹੁੰਦੀ। ਕਹਿੰਦੇ ਉਹਨਾਂ ਆਗੂਆਂ ਨੇ ਕਿਹਾ ਕਿ ਅਸੀਂ ਪੰਜਾਬ ਨੂੰ ਇਸ ਮੀਟਿੰਗ ਸ਼ਾਮਲ ਨਹੀਂ ਕਰਾਂਗੇ, ਜਾਂ ਪੰਜਾਬ ਦਾ ਕੋਈ ਅਧਿਕਾਰੀ, ਨਾ ਹੀ ਪੰਜਾਬ ਦੇ ਕੋਈ ਮੰਤਰੀ।
ਤੇ ਅੱਜ ਹਰਪਾਲ ਸਿੰਘ ਚੀਮਾ ਜਿਹੜੇ ਮੰਤਰੀ ਨੇ, ਪੰਜਾਬ ਦੇ ਵਿੱਤ ਮੰਤਰੀ, ਉਹਨਾਂ ਦਾ ਮਾਨਸਾ ਦੇ ਵਿੱਚ ਵਿਰੋਧ ਕੀਤਾ ਗਿਆ ਜੀ।
ਦੇਖਿਆ ਜਾਏਗਾ ਕਿ ਇਕੱਤੀ ਦਾ ਮਹੀਨਾ ਜਿਹੜਾ ਇੱਕ ਤਰ੍ਹਾਂ ਦੀ ਡੈਡਲਾਈਨ ਦਿੱਤੀ ਗਈ ਹੈ, ਉਮੀਦ ਕੀਤੀ ਜਾਂਦੀ ਹੈ ਕਿ ਚੰਗੇ ਨਤੀਜੇ ਇਸ ਮੁੱਦੇ ਦੇ ਉੱਤੇ ਆਉਣਗੇ। ਇਹ ਕਿਸਾਨ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਇਹੀ ਮਾਮਲੇ ਜਿਹੜੇ ਅੱਗੇ ਜਾ ਕੇ ਵੱਡੇ ਵੱਡੇ ਵਿਗਾੜ ਪੈਦਾ ਕਰਦੇ ਆ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸੰਧੂ ਸਰ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਇੱਕ ਇੱਕ ਖਬਰ ਤੇ ਝਾਤ ਮਾਰਾਂਗੇ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਮਿਹਰਬਾਨੀ ਬਲਵਿੰਦਰ ਜੀ, ਸਤਿ ਸ਼੍ਰੀ ਅਕਾਲ ਦਰਸ਼ਕਾਂ ਨੂੰ।
ਸੋ ਸਰ, ਸਭ ਤੋਂ ਪਹਿਲਾਂ ਸਵਾਲ ਲਵਾਂਗੇ ਜੋ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਭਾਖੜੇ ਦਾ ਪਾਣੀ ਨੂੰ ਲੈ ਕੇ, ਭਾਖੜਾ ਦਰਿਆ ਦੇ ਪਾਣੀ ਨੂੰ ਲੈ ਕੇ ਵੀ ਪਾਣੀ ਹਰਿਆਣੇ ਨੂੰ ਦਿੱਤਾ ਜਾਵੇਗਾ। ਕੱਲ ਸਰਬ ਪਾਰਟੀ ਮੀਟਿੰਗ ਸੱਦੀ ਗਈ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੇ ਅੱਜ ਹਰਿਆਣੇ ਨੇ ਵੀ ਸਰਬ ਪਾਰਟੀ ਮੀਟਿੰਗ ਸੱਦੀ ਸੀ ਜੀ।
ਬਿਲਕੁਲ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਜਿਹੜਾ ਪਿਛਲੇ ਦਿਨਾਂ 'ਚ ਫੈਸਲੇ ਉਹਨਾਂ ਵੱਲੋਂ ਲਏ ਗਏ, ਉਹਦੇ ਸਾਫ਼ ਗੱਲ ਸੀ ਕਿ ਪੰਜਾਬ ਨਾਲ ਧੱਕਾ ਕੀਤਾ ਗਿਆ। ਪਚਾਸੀ ਸੌ ਕਿਊਸੈਕ ਪਾਣੀ ਦੇਣ ਦੀ ਗੱਲ ਜਿਹੜੀ ਜੋ ਬੋਰਡ ਨੇ ਆਪਣੀ ਮੀਟਿੰਗ 'ਚ ਫੈਸਲਾ ਕੀਤਾ, ਔਰ ਫੈਸਲਾ ਵੀ ਇਸ ਕਦਰ ਕੀਤਾ ਕਿ ਰਾਜਸਥਾਨ ਉਸ ਫੈਸਲੇ ਦੇ ਨਾਲ, ਹਰਿਆਣਾ ਉਸ ਫੈਸਲੇ ਦੇ ਨਾਲ, ਭਾਖੜਾ ਬੋਰਡ ਦੇ ਅਧਿਕਾਰੀ ਉਸ ਫੈਸਲੇ ਦੇ ਨਾਲ, ਰਹਿ ਗਿਆ ਪੰਜਾਬ ਵਾਲਾ ਇਕੱਲਾ। ਔਰ ਪੰਜਾਬ ਇਸ ਦੇ ਬਾਵਜੂਦ ਜਿਹੜਾ ਹੈਗਾ ਉਸ ਮੀਟਿੰਗ 'ਚ ਪੂਰੀ ਲੜਾਈ ਲੜੀ। ਪੰਜਾਬ ਨੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਧੱਕੇ ਨਾਲ ਪਾਣੀ ਕਿਵੇਂ ਲੈ ਲਓਗੇ, ਨਹੀਂ ਲੈ ਸਕਦੇ। ਪੰਜਾਬ ਨੇ ਡਟ ਕੇ ਵਿਰੋਧ ਕੀਤਾ। ਹਾਲਾਂਕਿ ਪੰਜਾਬੀਆਂ ਦਾ, ਪੰਜਾਬ ਦਾ ਇਹ ਵੀ ਕਹਿਣਾ ਹੈ ਕਿ ਚਾਰ ਹਜ਼ਾਰ ਕਿਊਸਿਕ ਦਾ ਪਾਣੀ ਅਸੀਂ ਪਹਿਲਾਂ ਹੀ ਫਾਲਤੂ ਦੇ ਰਹੇ ਹਾਂ ਤੇ ਪੀਣ ਦੇ ਪਾਣੀ ਦੀ ਗੱਲ ਕਰਦੇ ਹਾਂ। ਹੁਣ ਇਹ ਗੱਲ ਕਿਸੇ ਦੀ ਸਮਝ ਤੋਂ ਬਾਹਰ ਹੈ ਕਿ ਕੀ ਹਰਿਆਣਾ ਨੂੰ ਪਚਾਸੀ ਸੌ ਕਿਊਸਿਕ ਪਾਣੀ ਪੀਣ ਲਈ ਚਾਹੀਦਾ ਹੈ?
ਜਾਂ ਕੋਈ ਹੋਰ ਮੁੱਦਾ ਇਸ ਮਾਮਲੇ ਪਿੱਛੇ। ਉਸ ਮਾਮਲੇ ਨੂੰ ਲੈ ਕੇ ਜੋ ਪੰਜਾਬ ਨੇ ਸਟੈਂਡ ਲਿਆ, ਤਾਰਾਂ ਦਿੱਲੀ ਤੱਕ ਖੜਕ ਗਈਆਂ। ਦਿੱਲੀ ਵਾਲਿਆਂ ਨੇ ਮੀਟਿੰਗ ਕੀਤੀ, ਗ੍ਰਹਿ ਮੰਤਰਾਲੇ ਵੱਲੋਂ ਮੀਟਿੰਗ ਹੋਈ। ਤਾਂ ਅੱਜ ਹੁਣ ਉਹਦਾ ਅਗਲਾ ਪੜਾਅ ਸੀ ਕਿ ਹਰਿਆਣਾ ਦੀ ਸਰਬ ਪਾਰਟੀ ਮੀਟਿੰਗ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਹੋ ਕੇ ਹਟੀ ਹੈ। ਹਰਿਆਣਾ ਦੀ ਜਿਹੜੀ ਸਰਬ ਪਾਰਟੀ ਮੀਟਿੰਗ ਆ, ਉਹਦੇ ਵਿੱਚ ਚਾਹੇ ਕਾਂਗਰਸ ਹੋਵੇ, ਚਾਹੇ ਇਨੈਲੋ ਹੋਵੇ, ਚਾਹੇ ਜੇਪੀ ਹੋਵੇ, ਜਿਹੜੀਆਂ ਵੀ ਪਾਰਟੀਆਂ, ਸਾਰੀਆਂ ਪਾਰਟੀਆਂ ਨੇ ਸਾਂਝੇ ਤੌਰ ਤੇ ਪੰਜਾਬ ਦੀ ਤਰਜ਼ ਤੇ ਮੀਟਿੰਗ ਕੀਤੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਅਗਵਾਈ ਦੇ ਹੇਠ। ਔਰ ਉਹਨਾਂ ਨੇ ਫੈਸਲਾ ਲਿਆ ਮੀਟਿੰਗ 'ਚ ਕਿ ਪੰਜਾਬ ਧੱਕਾ ਕਰ ਰਿਹਾ, ਪੰਜਾਬ ਦਾ ਹੱਕ ਨਹੀਂ ਬਣਦਾ ਕਿ ਇਸ ਤਰੀਕੇ ਨਾਲ ਧੱਕਾ ਕੀਤਾ ਜਾਵੇ। ਬਲਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਤਰ੍ਹਾਂ ਦੇ ਸ਼ਬਦੀ ਹਮਲੇ ਹਰਿਆਣਾ ਵੱਲੋਂ ਕੀਤੇ ਗਏ ਆ ਜੀ। ਗੈਰ ਸੰਵਿਧਾਨਕ ਗੱਲ ਕਰ ਰਿਹਾ ਜੀ, ਇਹ ਰਾਜਨੀਤੀ ਦੀਆਂ ਰੋਟੀਆਂ ਸੇਕ ਰਹੇ ਆ ਜੀ, ਔਰ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਮੁੱਦੇ ਉਠਾਏ ਗਏ ਜੀ। ਦੇਖੋ, ਕਿਸਾਨਾਂ ਦੀਆਂ ਫਸਲਾਂ ਪਿਆਸੀਆਂ, ਔਰਤਾਂ, ਬੱਚੇ, ਬਜ਼ੁਰਗ, ਜ਼ਿਲ੍ਹਿਆਂ ਦਾ ਨਾਂ ਲਿਆ ਗਿਆ ਕਿ ਕਿਸ ਕਦਰ। ਇਸ ਤਰ੍ਹਾਂ ਲੱਗਦਾ ਹੈ ਕਿ ਜੇ ਹਰਿਆਣੇ 'ਚ ਪਾਣੀ ਦਾ ਕਾਲ ਪਿਆ ਤਾਂ ਪੰਜਾਬ ਕਰਕੇ ਹੀ ਪਿਆ। ਇੱਕ ਪੋਲੀਟੀਕਲ ਸਿਸਟਮ 'ਚ ਬੜਾ ਇਹ ਰਿਵਾਜ ਜਿਹਾ ਚੱਲ ਪਿਆ ਕਿ ਜੇ ਕਿਸੇ ਸਰਕਾਰ ਦਾ ਆਪਣਾ ਕੋਈ ਦੋਸ਼ ਹੋਵੇ, ਆਪਣੀਆਂ ਨਲਾਇਕੀਆਂ ਹੋਣ। ਹੁਣ ਕਿਧਰੇ ਇਹ ਤਾਂ ਕੋਈ ਦੇਖਦਾ ਨਹੀਂ ਜਾਂ ਪੁੱਛਦਾ ਨਹੀਂ ਕਿ ਜੇ ਪਝੱਤਰ ਸਤੱਤਰ ਸਾਲ ਹੋ ਗਏ ਆਜ਼ਾਦੀ ਨੂੰ, ਔਰ ਹਰਿਆਣਾ 'ਚ ਜਦੋਂ ਭਾਜਪਾ ਦੀ ਸਰਕਾਰ ਬਣੀ ਸੀ ਤਾਂ ਬੜਾ ਜ਼ੋਰ ਅਜ਼ਮਾਈ ਨਾਲ ਇਹ ਕਹੀ ਗਈ ਸੀ ਗੱਲ ਕਿ ਡਬਲ ਇੰਜਣ ਸਰਕਾਰ ਹੈ, ਡਬਲ ਇੰਜਣ ਸਰਕਾਰ ਸਾਰੇ ਮਸਲੇ ਹੱਲ ਕਰਦੀ ਹੈ। ਜੇ ਡਬਲ ਇੰਜਣ ਸਰਕਾਰ ਆ ਭਾਈ, ਤਾਂ ਹੁਣ ਫਿਰ ਕਹਿਰੇ ਇੰਜਣ ਵੱਲ ਕਿਉਂ ਦੇਖਿਆ ਜਾ ਰਿਹਾ? ਭਗਵੰਤ ਮਾਨ ਕੋਲੇ ਤਾਂ ਡਬਲ ਇੰਜਣ ਨਹੀਂ, ਉਹ ਤਾਂ ਇੱਕੋ ਇੰਜਣ ਹੈ, ਉਹਨੂੰ ਵੀ ਲੋਕੀ ਬੰਦ ਕਰਾਉਣ ਨੂੰ ਫਿਰਦੇ ਰਹਿੰਦੇ ਆ, ਕੇਂਦਰ ਸਰਕਾਰ ਵਾਲੇ ਕਹਿ ਲਓ ਚਾਹੇ ਹੋਰ ਅਧਿਕਾਰੀ ਕਹਿ ਲਓ। ਸੋ ਇਸ ਕਦਰ ਜਿਹੜਾ ਹੈਗਾ ਪੰਜਾਬ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਕਹਿੰਦੇ ਸਾਡੇ ਕੋਲ ਫਾਲਤੂ ਪਾਣੀ ਹੈ ਹੀ ਨਹੀਂ, ਪਾਣੀ ਦੇਣਾ ਕਿੱਥੋਂ ਹੈ? ਪੰਜਾਬ ਦੀਆਂ ਆਪਣੀਆਂ ਲੋੜਾਂ ਹੈ। ਪੰਜਾਬ 'ਚ ਝੋਨੇ ਦੀ ਲਵਾਈ ਸ਼ੁਰੂ ਹੋਣ ਵਾਲੀ ਹੈ, ਡੈਮਾਂ 'ਚ ਪਾਣੀ ਪਹਿਲਾਂ ਹੀ ਘੱਟ ਹੈ। ਪਰ ਸਰਬ ਪਾਰਟੀ ਮੀਟਿੰਗ ਕਰਕੇ ਹਰਿਆਣਾ ਨੇ ਉਸੇ ਤਰਜ਼ ਦੇ ਉੱਤੇ ਜਵਾਬ ਦਿੱਤਾ ਜਿਵੇਂ ਪੰਜਾਬ ਵਾਲਿਆਂ ਨੇ ਮੀਟਿੰਗ ਕੀਤੀ ਸੀ, ਔਰ ਉਹਨਾਂ ਨੇ ਕਿਹਾ ਕਿ ਅਸੀਂ ਕਾਨੂੰਨੀ ਲੜਾਈ ਲੜਾਂਗੇ, ਕੇਂਦਰ ਤੱਕ ਪਹੁੰਚ ਕਰਾਂਗੇ, ਜੋ ਵੀ ਸੰਵਿਧਾਨਕ। ਔਰ ਇੱਕ ਗੱਲ ਬੜੀ ਦਿਲਚਸਪ ਹੈ ਕਿ ਸੈਣੀ ਸਾਹਿਬ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਹੈ, ਬਾਰ-ਬਾਰ ਇਸ ਗੱਲ ਦਾ ਜ਼ਿਕਰ ਕਰ ਰਹੇ ਸੀ ਕਿ ਫੈਡਰਲ ਢਾਂਚੇ ਨੂੰ ਖੋਰਾ ਲਾ ਰਹੀ ਹੈ ਮਾਨ ਸਰਕਾਰ, ਫੈਡਰਲ ਢਾਂਚੇ ਨੂੰ ਖੋਰਾ ਲਾ ਰਹੀ ਹੈ ਮਾਨ ਸਰਕਾਰ। ਤੇ ਜਦੋਂ ਮਾਨ ਇਹ ਕਹਿੰਦੇ ਆ ਕਿ ਭਾਈ ਪੰਜਾਬ ਨਾਲ ਕਿਉਂ ਧੱਕਾ ਹੋ ਰਿਹਾ ਹੈ, ਕੇਂਦਰ ਸਰਕਾਰ ਫੈਡਰਲ ਢਾਂਚੇ ਨੂੰ ਖੋਰਾ ਲਾ ਰਹੀ ਹੈ, ਉਦੋਂ ਕੋਈ ਨਹੀਂ ਕਹਿੰਦਾ ਇਹ ਗੱਲ ਕਿ ਜੇ ਮਾਨ ਸਰਕਾਰ ਨੂੰ ਜਾਂ ਪੰਜਾਬ ਨੂੰ ਧੱਕਾ ਲੱਗ ਰਿਹਾ, ਇਹ ਵੀ ਤਾਂ ਫੈਡਰਲ ਢਾਂਚੇ ਨੂੰ ਖੋਰਾ ਹੈ। ਜਾਣੀ ਹਰ ਸਿਸਟਮ ਦੇ ਵਿੱਚ ਇਹ ਹੋਊਗਾ ਕਿ ਪੋਲੀਟੀਕਲ ਤੌਰ ਤੇ ਜਿਹੜੀ ਗੱਲ ਕਿਤੇ ਫਿੱਟ ਆਉਂਦੀ ਆ, ਉਹਨੂੰ ਇਸਤੇਮਾਲ ਕਰਦੇ ਹੋ। ਹੁਣ ਹਰਿਆਣਾ ਬਾਰ-ਬਾਰ ਇਸ ਗੱਲ ਦੀ ਦੁਹਾਈ ਦੇ ਰਿਹਾ ਕਿ ਜੀ ਫੈਡਰਲ ਢਾਂਚੇ ਨੂੰ ਵੱਡੀ ਢਾਹ ਲਾ ਰਿਹਾ ਪੰਜਾਬ ਵਾਲੇ।
ਵੀ ਕਿਸ ਕਦਰ ਢਾਹ ਲਾ ਰਿਹਾ ਹੈ। ਉਹ ਇਹੀ ਕਹਿ ਰਹੇ ਨੇ ਕਿ ਸਾਡਾ ਹੱਕ ਹੈ, ਸਾਡਾ ਹੱਕ, ਸਾਡੇ ਕੋਲੋਂ ਪਾਣੀਆਂ ਦਾ ਜਿਹੜਾ ਸਾਡਾ ਅਧਿਕਾਰ ਹੈ ਉਹ ਨਾ ਖੋਹਿਆ ਜਾਵੇ। ਉਹਦੀ ਬਜਾਏ ਤੁਸੀਂ ਕਿਤੇ ਫੈਡਰਲ ਢਾਂਚੇ ਦੀ ਗੱਲ ਕਰ ਰਹੇ ਹੋ, ਕਿਤੇ ਸਸਤੀ ਰਾਜਨੀਤੀ ਦੀ ਗੱਲ ਕਰ ਰਹੇ ਹੋ, ਕਦੇ ਮਾਨਤਾ ਦੀ ਗੱਲ ਕਰ ਰਹੇ ਹੋ। ਇਹ ਸਾਰੇ ਸਵਾਲ ਜਿਹੜੇ ਹੈਗੇ ਖੜੇ ਕੀਤੇ ਜਾ ਰਹੇ ਆ ਔਰ ਨਾਲ ਹੀ ਕਾਨੂੰਨੀ ਚਾਰਾਜੋਈ ਦੀ ਗੱਲ ਕਰ ਰਹੇ ਹੋ ਕਿ ਕਾਨੂੰਨੀ ਚਾਰਾਜੋਈ ਕੀਤੀ ਜਾਏਗੀ ਔਰ ਕਹਿੰਦੇ ਅਸੀਂ ਡਟ ਕੇ ਲੜਾਈ ਲੜਾਂਗੇ ਪੰਜਾਬ ਦੀ ਧੱਕਾਸ਼ਾਹੀ ਦੇ ਖਿਲਾਫ। ਹੁਣ ਧੱਕਾਸ਼ਾਹੀ ਪੰਜਾਬ ਕਰ ਰਿਹਾ ਕਿ ਹਰਿਆਣਾ ਕਰ ਰਿਹਾ ਜਾਂ ਕੇਂਦਰ ਸਰਕਾਰ ਕਰ ਰਹੀ ਹੈ? ਇੱਕ ਗੱਲ ਹੋਰ ਬੜੀ ਦਿਲਚਸਪ ਜਿਹੜੀ ਕਿ ਨਿਕਲ ਕੇ ਆਈ ਹੈ ਅੱਜ ਦੀ ਜਿਹੜੀ ਸਰਬ ਪਾਰਟੀ ਮੀਟਿੰਗ ਹੋਈ ਹਰਿਆਣਾ ਦੀ, ਬਾਰ-ਬਾਰ ਮੁੱਖ ਮੰਤਰੀ ਨੇ ਇਹ ਗੱਲ ਕਹੀ ਹੈ ਹਰਿਆਣਾ ਦੇ ਨੇ ਕਿ ਦੇਖੋ ਜੀ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਹ ਇੱਕ ਇੰਡੀਪੈਂਡੈਂਟ ਅਥਾਰਟੀ ਹੈ, ਉਸ ਨੂੰ ਫੈਸਲਾ ਲੈਣ ਦਾ ਅਧਿਕਾਰ ਹੈ, ਜੋ ਮਰਜ਼ੀ ਫੈਸਲਾ ਲਵੇ, ਉਹਦੇ ਮੁਤਾਬਕ ਕੋਈ ਫੈਸਲੇ ਨੂੰ ਚੁਣੌਤੀ ਨਹੀਂ ਦਿੱਤੀ ਜਾ ਸਕਦੀ। ਕੀ ਇਹ ਦੇਸ਼ ਦੇ ਸਿਸਟਮ ਸੰਵਿਧਾਨਿਕ ਢਾਂਚੇ 'ਚ ਰਹਿੰਦਿਆਂ ਭਾਖੜਾ ਬੋਰਡ ਕੋਲ ਇਹ ਵੀ ਅਧਿਕਾਰ ਹੋ ਗਿਆ ਕਿ ਪੰਜਾਬ ਦਾ ਪਾਣੀ ਵੀ ਖੋਇਆ ਜਾ ਸਕਦਾ ਹੈ? ਸੋ ਸਵਾਲ ਵੱਡੇ ਹੈ ਜਿਨ੍ਹਾਂ ਸਵਾਲਾਂ ਨੂੰ ਆਉਣ ਵਾਲੇ ਦਿਨਾਂ 'ਚ ਵੀ ਰਿੜਕਿਆ ਜਾਏਗਾ। ਪਰ ਇੱਕ ਗੱਲ ਮੈਂ ਸਮਝਦਾ ਕਿ ਪੋਜ਼ਿਟਿਵ ਵੀ ਗੱਲ ਹੈ ਕਿ ਬੇਸ਼ੱਕ ਹਰਿਆਣਾ ਇਹ ਗੱਲ ਕਹਿ ਰਿਹਾ ਫੈਡਰਲ ਢਾਂਚੇ ਦੀ ਗੱਲ, ਉਧਰੋਂ ਪੰਜਾਬ ਕਹਿ ਰਿਹਾ, ਘੱਟੋ ਘੱਟ ਦੇਸ਼ ਦੇ ਲੋਕਾਂ ਕੋਲ ਇੱਕ ਮੈਸੇਜ ਸੁਨੇਹਾ ਤਾਂ ਜਾ ਰਿਹਾ ਕਿ ਵੀ ਇਹ ਦੇਸ਼ ਦੇ ਅੰਦਰ ਕੋਈ ਫੈਡਰਲ ਢਾਂਚਾ ਵੀ ਹੈਗਾ ਜਿਹਦੀ ਰਾਖੀ ਕੀਤੇ ਜਾਣ ਦੀ ਜ਼ਰੂਰਤ ਹੈ। ਉਹ ਫੈਡਰਲ ਢਾਂਚਾ ਪੰਜਾਬ ਤੇ ਹਮਲਾ ਹੋ ਰਿਹਾ ਜਾਂ ਹਰਿਆਣਾ ਤੇ ਹੋ ਰਿਹਾ, ਇਹ ਤਾਂ ਦੇਸ਼ ਦੇ ਲੋਕ ਤੇ ਸੂਬਿਆਂ ਦੇ ਲੋਕ ਫੈਸਲਾ ਕਰਨਗੇ। ਪਰ ਜਦੋਂ ਪਾਣੀਆਂ ਦਾ ਮਾਮਲਾ ਆਉਂਦਾ, ਪਾਣੀਆਂ ਦੇ ਮੁੱਦੇ ਤੇ ਇੱਕ ਪਾਸੇ ਤਾਂ ਹਰਿਆਣਾ ਇਹ ਕਹਿ ਰਿਹਾ ਕਿ ਜੀ ਅਸੀਂ ਤਾਂ ਅੱਜ ਬਾਰ-ਬਾਰ ਇਹ ਵੀ ਗੱਲ ਮੁੱਖ ਮੰਤਰੀ ਨੇ ਕਹੀ ਹੈ ਕਿ ਜੀ ਅਸੀਂ ਤਾਂ ਆਪਣੇ ਹਿੱਸੇ ਦਾ ਪਾਣੀ ਮੰਗ ਰਹੇ ਹਾਂ, ਕੋਈ ਪੰਜਾਬ ਦਾ ਪਾਣੀ ਨਹੀਂ ਮੰਗ ਰਹੇ। ਆਪਣੇ ਹਿੱਸੇ ਦਾ ਪਾਣੀ ਤਾਂ ਮੰਗਣ ਦੀ ਲੋੜ ਹੀ ਨਹੀਂ ਹੁੰਦੀ। ਜਦੋਂ ਆਪਾਂ ਕਹਿੰਦੇ ਹਾਂ ਕਿ ਭਾਖੜਾ ਬੋਰਡ ਇੱਕ ਇੰਡੀਪੈਂਡੈਂਟ ਅਥਾਰਟੀ ਹੈ, ਜੇ ਅਧਿਕਾਰ ਹੀ ਹਰਿਆਣਾ ਦਾ ਉਸ ਪਾਣੀਆਂ ਦੇ ਉੱਤੇ ਬਣਦਾ ਕਿ ਹਰਿਆਣਾ ਦੇ ਹਿੱਸੇ ਦਾ ਪਾਣੀ ਹੈ, ਫਿਰ ਪੰਜਾਬ ਨੂੰ ਬੇਨਤੀ ਕਰਨ ਦੀ ਕੀ ਲੋੜ ਹੈ?
ਜੀ, ਜੀ,
ਪੰਜਾਬ ਨੂੰ ਬੇਨਤੀ ਤਾਂ ਤਾਂ ਆਪਾਂ ਦੇਖੋ ਬੇਨਤੀ ਕਿਉਂ ਕਰਦੇ ਹਾਂ ਜੇ ਕਿਸੇ ਕੋਲੋਂ ਉਧਾਰੀ ਚੀਜ਼ ਲੈਣੀ ਹੋਵੇ ਜਾਂ ਕਿਸੇ ਦੇ ਹਿੱਸੇ ਦਾ ਕੁਝ ਮੰਗਣਾ ਹੋਵੇ। ਜੇ ਹਰਿਆਣਾ ਕਹਿ ਰਿਹਾ ਵੀ ਸਾਡਾ ਅਧਿਕਾਰ ਹੀ ਪਾਣੀਆਂ ਤੇ, ਸਾਡਾ ਤਾਂ ਆਪਣੇ ਹਿੱਸੇ ਦਾ ਪਾਣੀ ਲੈ ਰਹੇ ਹਾਂ, ਫਿਰ ਪੰਜਾਬ ਨਾਲ ਰੌਲਾ ਕਚੌਲਾ ਕਿਉਂ? ਪਰ ਇਹ ਗੱਲ ਮੈਂ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਕਹਿਣੀ ਚਾਹਾਂਗਾ। ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿੰਦੇ ਆ? ਉਹ ਕਹਿੰਦੇ ਇੱਕ ਪਾਸੇ ਤਾਂ ਦੇਖੋ ਜੀ ਉਧਰ ਪਾਕਿਸਤਾਨ ਤੇ ਹਿੰਦੁਸਤਾਨ ਨਾਲ ਜਿੱਦਾਂ ਦਾ ਮਾਹੌਲ ਬਣਿਆ, ਬਾਰਡਰ ਤੇ ਟੈਨਸ਼ਨ, ਬਾਰਡਰ ਲੰਮਾ ਕਿਹਦਾ ਲੱਗਦਾ? ਪੰਜਾਬ ਦਾ। ਇੱਕ ਪਾਸੇ ਤਾਂ ਕਹਿੰਦੇ ਸਾਡੀ ਬਾਰਡਰ ਤੇ ਟੈਨਸ਼ਨ ਆ, ਦੂਜੇ ਦਿਨ ਕਹਿੰਦੇ ਆਏ ਨਾ ਆਏ ਦਿਨ ਕੋਈ ਨਾ ਕੋਈ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਹਰਿਆਣਾ ਜਿਹੜਾ ਹੈਗਾ ਪੰਗਾ ਖੜਾ ਕਰੀ ਰੱਖਦਾ।
ਅਸੀਂ ਹੁਣ ਬਾਰਡਰ ਵਾਲੀ ਟੈਨਸ਼ਨ ਨਾਲ ਲੜੀਏ ਕਿ ਜਿਹੜਾ ਹਰਿਆਣਾ ਨੇ ਯੁੱਧ ਲਾ ਰੱਖਿਆ ਪਾਣੀ ਦਾ, ਉਹ ਯੁੱਧ ਨਾਲ ਲੜੀਏ? ਉਹ ਕਹਿੰਦੇ ਕਿ ਹਰਿਆਣਾ ਨੂੰ ਸੰਜਮ ਤੋਂ ਕੰਮ ਲੈਣ ਦੀ ਲੋੜ ਹੈ। ਇਹੋ ਜਿਹੇ ਮੌਕੇ ਤੇ ਉਹਨਾਂ ਨੂੰ ਆਪਣੇ ਹਿੱਸੇ ਦਾ ਪਾਣੀ ਮਿਲ ਰਿਹਾ। ਹੋਰ ਕੋਈ ਦਿਨਾਂ ਤੱਕ, ਜਿੱਦਾਂ ਆਪਾਂ ਸਾਰੇ ਜਾਣਦੇ ਹਾਂ ਕਿ ਇਕੱਤੀ ਜਾਂ ਸੋਰੀ ਇੱਕੀ ਮਈ ਤੱਕ ਇੱਕ ਸਮਾਂ ਹੁੰਦਾ ਜਿਹਦੇ ਮੁਤਾਬਕ ਜਿਹੜਾ ਇੱਕ ਇੱਕ ਸਾਲ ਦੀ ਪਾਣੀਆਂ ਦੀ ਵੰਡ ਕੀਤੀ ਜਾਂਦੀ ਹੈ। ਜਿੰਨਾ ਪਾਣੀ ਹਰਿਆਣਾ ਦੇ ਹਿੱਸੇ ਹੋਏਗਾ ਹਰਿਆਣਾ ਨੂੰ ਮਿਲੇਗਾ, ਪੰਜਾਬ ਵਾਲਾ ਪਾਣੀ ਨੂੰ ਮਿਲੇਗਾ। ਤਾਂ ਇਸ ਤੇ ਲੜਾਈ ਕਿਉਂ? ਹਰਿਆਣਾ ਇਹ ਤਾਂ ਕਹਿ ਰਿਹਾ ਕਿ ਵੀ ਪੰਜਾਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸੰਜਮ ਤੋਂ ਕੰਮ ਲਿਆ ਜਾਵੇ। ਹੁਣ ਸੰਜਮ ਤੋਂ ਕੰਮ ਕੌਣ ਨਹੀਂ ਲੈ ਰਿਹਾ? ਵੱਡਾ ਸਵਾਲ ਇਹ ਹੈ ਕਿ ਕਹਿਣ ਦੇ ਨਾਲ ਸੰਜਮ ਹੋਏਗਾ ਜਾਂ ਜਿਹਦਾ ਪਾਣੀ ਖੋਇਆ ਜਾ ਰਿਹਾ ਹੈ, ਜਿਹੜੇ ਖੋ ਰਹੇ ਉਹਨਾਂ ਨੂੰ ਸੰਜਮ ਤੋਂ ਕੰਮ ਲੈਣ ਦੀ ਲੋੜ ਹੈ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਕਿਸਾਨਾਂ ਦੀ। ਕਿਸਾਨ ਆਗੂ ਨੇ ਜਗਜੀਤ ਸਿੰਘ ਡੱਲੇਵਾਲ ਤੇ ਸਰਵਨ ਸਿੰਘ ਪੰਧੇਰ ਵੱਲੋਂ ਚੰਡੀਗੜ੍ਹ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਤੇ ਕਈ ਮਸਲਿਆਂ ਦੇ ਉੱਤੇ ਗੱਲਬਾਤ ਕੀਤੀ ਗਈ ਹੈ, ਕਿਉਂਕਿ ਕਿਸਾਨਾਂ ਦੇ ਉੱਤੇ ਜੋ ਇਲਜ਼ਾਮ ਲੱਗੇ ਸੀ ਡੱਲੇਵਾਲ ਸਾਹਿਬ ਦੇ ਉੱਤੇ ਵੀ ਇਹਨਾਂ ਨੇ ਸਰਕਾਰ ਦੇ ਨਾਲ ਰਲ ਕੇ ਆਪਣਾ ਮੋਰਚਾ ਚੁੱਕਿਆ ਹੈ ਜੀ।
ਦੇਖੋ, ਬਦਕਿਸਮਤੀ ਹੈ ਮੈਂ ਕਹਾਂਗਾ ਕਿਸਾਨ ਅੰਦੋਲਨ ਦੀ ਕਿ ਦਿੱਲੀ ਦੀਆਂ ਬਰੂਹਾਂ ਤੋਂ ਬਾਅਦ ਇੱਕ ਵੱਡਾ ਕਿਸਾਨ ਅੰਦੋਲਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਲੜਿਆ ਗਿਆ। ਵੱਡੀ ਪੱਧਰ ਤੇ ਹਮਾਇਤ ਵੀ ਹੋਈ, ਸਾਰੇ ਪੰਜਾਬੀਆਂ ਨੇ ਹਮਾਇਤ ਕੀਤੀ, ਬਲਕਿ ਹਰਿਆਣਾ ਦੇ ਵੱਡੇ ਹਿੱਸੇ ਨੇ ਉਸ ਅੰਦੋਲਨ ਦੀ ਹਮਾਇਤ ਕੀਤੀ। ਉਹ ਅੰਦੋਲਨ ਕਿਸ ਕਦਰ ਖਦੇੜਿਆ ਗਿਆ ਸ਼ੰਭੂ ਤੇ ਖਨੌਰੀ ਬਾਰਡਰ ਆਪਾਂ ਸਾਰੇ ਜਾਣਦੇ ਹਾਂ ਕਿਸ ਤਰ੍ਹਾਂ ਉੱਤੇ ਤੰਬੂ ਪੁੱਟੇ ਗਏ, ਪੁਲਿਸ ਨੇ ਐਕਸ਼ਨ ਕੀਤਾ, ਕਾਰਵਾਈ ਕੀਤੀ। ਪਰ ਉਹ ਸਾਰੇ ਘਰ ਦੇ ਚੱਲਦਿਆਂ ਕੇਂਦਰ ਵੱਲੋਂ ਜਿਹੜੀ ਚਾਰ ਮਈ ਦੀ ਮੀਟਿੰਗ ਤੈਅ ਕੀਤੀ ਗਈ ਸੀ, ਹੁਣ ਕੇਂਦਰ ਨੇ ਕਹਿਤਾ ਕਿ ਚਾਰ ਮਈ ਦੀ ਮੀਟਿੰਗ ਅਸੀਂ ਨਹੀਂ ਕਰਾਂਗੇ। ਆਪਾਂ ਪਹਿਲਾਂ ਵੀ ਇਸ ਮੁੱਦੇ ਤੇ ਚਰਚਾ ਕਰਦੇ ਰਹਿੰਦੇ ਹਾਂ ਕਿ ਕੇਂਦਰ ਵੱਲੋਂ ਜਿਹੜੀ ਮੀਟਿੰਗ ਰੱਖੀ ਗਈ ਹੈ ਉਹਦੀ ਹੋਣ ਦੀ ਕੋਈ ਸੰਭਾਵਨਾ ਨਜ਼ਰ ਆ ਨਹੀਂ ਸੀ ਰਹੀ ਪਹਿਲਾਂ, ਔਰ ਕੇਂਦਰ ਨੇ ਹੁਣ ਤਾਂ ਸਪਸ਼ਟ ਤੌਰ ਤੇ ਹੀ ਕਹਿ ਦਿੱਤਾ ਕਿ ਮੀਟਿੰਗ ਨਹੀਂ ਹੋ ਪਾਏਗੀ। ਸੋ ਇੱਕ ਤਾਂ ਮੀਟਿੰਗ ਦਾ ਨਾ ਹੋਣਾ ਚਾਰ ਮਈ ਨੂੰ, ਔਰ ਕੇਂਦਰ ਨੇ ਜਿਹੜੀ ਦਲੀਲ ਦਿੱਤੀ ਹੈ, ਕੇਂਦਰ ਨੇ ਕਿਹਾ ਹੈ ਕਿ ਜੀ ਸ਼ੰਭੂ ਤੇ ਖਨੌਰੀ ਬਾਰਡਰ ਜਿਹੜੇ ਕਿਸਾਨ ਆਗੂ ਜਿਨ੍ਹਾਂ ਨਾਲ ਗੱਲਬਾਤ ਸ਼ੁਰੂ ਕੀਤੀ ਗਈ ਸੀ ਕਹਿੰਦੇ ਉਹਨਾਂ ਆਗੂਆਂ ਨੇ ਕਿਹਾ ਕਿ ਅਸੀਂ ਪੰਜਾਬ ਨੂੰ ਇਸ ਮੀਟਿੰਗ ਸ਼ਾਮਲ ਨਹੀਂ ਕਰਾਂਗੇ, ਜਾਂ ਪੰਜਾਬ ਦਾ ਕੋਈ ਅਧਿਕਾਰੀ, ਨਾ ਹੀ ਪੰਜਾਬ ਦੇ ਕੋਈ ਮੰਤਰੀ।
ਜੀ,
ਹੁਣ ਉੱਥੇ ਵੀ ਕੇਂਦਰ ਕਹਿੰਦਾ ਜੀ ਦੇਖੋ ਫੈਡਰਲ ਢਾਂਚਾ ਹੈ। ਬੜੀ ਦਿਲਚਸਪ ਗੱਲਾਂ ਹੁੰਦੀਆਂ ਕਿ ਫੈਡਰਲ ਢਾਂਚੇ ਨੂੰ ਕਿੱਥੇ ਕਿੱਥੇ ਇਸਤੇਮਾਲ ਕੀਤਾ ਜਾਂਦਾ ਹੈ। ਹੁਣ ਕੇਂਦਰ ਵੀ ਕਹਿੰਦਾ ਜੀ ਫੈਡਰਲ ਢਾਂਚਾ, ਅਸੀਂ ਪੰਜਾਬ ਨੂੰ ਕਿਵੇਂ ਇਗਨੋਰ ਕਰ ਸਕਦੇ ਹਾਂ, ਪੰਜਾਬ 'ਚ ਮੀਟਿੰਗ ਹੋ ਰਹੀ ਹੈ ਤੇ ਇਸ ਕਰਕੇ ਪੰਜਾਬ ਨੂੰ ਤਾਂ ਸ਼ਾਮਲ ਕੀਤਾ ਜਾਏਗਾ। ਸੋ ਕਹਿੰਦੇ ਪਹਿਲਾਂ ਕਿਸਾਨ ਜਥੇਬੰਦੀਆਂ ਇਹ ਫੈਸਲਾ ਕਰਨ ਕਿ ਪੰਜਾਬ ਨੂੰ ਸ਼ਾਮਲ ਕੀਤਾ ਜਾਏਗਾ, ਫੇਰ ਹੀ ਅਗਲੀ ਗੱਲ ਹੋਏਗੀ। ਹੁਣ ਇਹ ਤਾਂ ਕਿਸਾਨ ਆਗੂਆਂ ਨੇ ਫੈਸਲਾ ਕਰਨਾ ਹੈ ਕਿ ਪੰਜਾਬ ਨੂੰ ਸ਼ਾਮਲ ਹੋਣ ਦੇਣਾ ਕਿ ਨਹੀਂ ਹੋਣ ਦੇਣਾ। ਪਰ ਜੋ ਪ੍ਰਸਥਿਤੀਆਂ ਬਣੀਆਂ ਉਹਦੇ ਮੁਤਾਬਕ ਇਹ ਹੈ ਇੱਕ ਵੱਡੀ ਠੇਸ ਕਹਿ ਲਈਏ, ਸੱਟ ਵੱਜੀ ਕਹਿ ਲਈਏ, ਝਟਕਾ ਕਹਿ ਲਈਏ ਕਿਸਾਨ ਅੰਦੋਲਨ ਨੂੰ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਤਾਂ ਪੁਲਿਸ ਨੇ ਜ਼ਬਰਦਸਤੀ ਕਿਸਾਨ ਅੰਦੋਲਨ ਨੂੰ ਖਦੇੜਿਆ ਹੀ ਖਦੇੜਿਆ ਸੀ, ਪਰ ਦੂਜਾ ਝਟਕਾ ਲੱਗ ਗਿਆ ਜਦੋਂ ਕੇਂਦਰ ਨੇ ਮੀਟਿੰਗ ਹੀ ਮੁਲਤਵੀ ਕਰਤੀ ਹੈ। ਹੁਣ ਅੱਗੇ ਮੀਟਿੰਗ ਹੋਏਗੀ ਨਹੀਂ ਹੋਏਗੀ, ਕਿਸ ਤਰ੍ਹਾਂ ਦੇ ਹਾਲਾਤ ਬਣਦੇ ਹੈ ਵੱਖਰੀ ਗੱਲ ਹੈ।
ਜਿਹੜੀਆਂ ਮੀਟਿੰਗਾਂ, ਜਿਹੜੇ ਅੰਦੋਲਨ ਜਿਹੜਾ ਹੈਗਾ ਐਮਐਸਪੀ ਦੇ ਮੁੱਦੇ ਨੂੰ ਲੈ ਕੇ ਸ਼ੁਰੂ ਕੀਤੇ ਗਏ ਸੀ, ਕਿਸਾਨਾਂ ਤੇ ਕੇਸਾਂ ਨੂੰ ਲੈ ਕੇ ਸ਼ੁਰੂ ਕੀਤੇ ਗਏ ਸੀ, ਕਿਸਾਨਾਂ ਦੇ ਦੂਜੇ ਮਾਮਲਿਆਂ ਨੂੰ ਲੈ ਕੇ ਸ਼ੁਰੂ ਕੀਤੇ ਸੀ, ਉਹ ਸਾਰੇ ਜਿਹੜੇ ਗੱਲਬਾਤ ਦੇ ਰਾਹ ਸੀ ਇਸ ਵੇਲੇ ਬੰਦ ਨਜ਼ਰ ਆਉਂਦੇ ਆ।
ਜੀ,
ਦੇਖੋ ਸਰਕਾਰਾਂ ਕਿੱਦਾਂ ਬਿਹੇਵ ਕਰਦੀਆਂ। ਸਰਕਾਰਾਂ ਨੇ ਇੱਕ ਕੰਮ ਤਾਂ ਕਰਤਾ ਤੇ ਸ਼ੰਭੂ ਤੇ ਖਨੌਰੀ ਬਾਰਡਰ ਦਾ ਰਾਹ ਤਾਂ ਖੋਲਤਾ, ਜਿਹੜਾ ਕਹਿੰਦੇ ਸੀ ਕਿ ਜੀ ਰਾਹ ਬੰਦ ਹੈ, ਰਾਹ ਬੰਦ ਹੈ। ਇੱਕ ਹੋਰ ਵੱਡਾ ਰਾਹ ਬੰਦ ਕਰ ਦਿੱਤਾ। ਉਹ ਕਿਹੜਾ ਰਾਹ? ਜਿਹੜਾ ਕਿਸਾਨਾਂ ਨਾਲ ਮੀਟਿੰਗ ਦਾ ਰਾਹ ਖੁੱਲਿਆ ਸੀ ਕੇਂਦਰ ਤੇ ਕਿਸਾਨਾਂ ਵਿਚਕਾਰ। ਉੱਥੇ ਵੱਡੇ ਵੱਡੇ ਪੱਥਰ ਤੇ ਗੱਡੀਆਂ ਤਾਂ ਨਹੀਂ ਖੜੀਆਂ ਕੀਤੀਆਂ, ਪਰ ਬਗੈਰ ਗੱਡੀਆਂ ਖੜੀਆਂ ਕੀਤੀਆਂ ਇੱਕ ਵੱਡਾ ਰਾਹ ਜਿਹੜਾ ਕਿਸਾਨਾਂ ਨੂੰ ਇੱਕ ਆਸ ਸੀ। ਮੈਂ ਜਗਜੀਤ ਸਿੰਘ ਡੱਲੇਵਾਲ ਨੂੰ ਕਈ ਵਾਰ ਸੁਣਿਆ ਬੋਲਦਿਆਂ, ਉਹਨਾਂ ਨੇ ਕਿਹਾ ਕਿ ਅਸੀਂ ਲੜਾਈ ਜਿੱਤ ਕੇ ਰਹਾਂਗੇ, ਲੜਾਈ ਲੜਾਂਗੇ, ਕੇਂਦਰ ਦੇ ਨਾਲ ਅਸੀਂ ਗੱਲਬਾਤ ਜਾਰੀ ਰੱਖਾਂਗੇ। ਹੁਣ ਗੱਲਬਾਤ ਕਿਸਾਨਾਂ ਨੇ ਨਹੀਂ ਤੋੜੀ, ਗੱਲਬਾਤ ਤਾਂ ਕੇਂਦਰ ਨੇ ਕਿਹਾ ਕਿ ਅਸੀਂ ਮੁਲਤਵੀ ਕਰਦੇ ਹਾਂ, ਬਹਾਨਾ ਲਾਇਆ ਕਿ ਪੰਜਾਬ ਵਾਲਿਆਂ ਨੂੰ ਸ਼ਾਮਲ ਨਹੀਂ ਕੀਤਾ ਜਾਏਗਾ। ਉਹਦਾ ਰਾਹ ਵੀ ਕੱਢਿਆ ਜਾ ਸਕਦਾ ਸੀ, ਪਰ ਅਣਮਿੱਥੇ ਸਮੇਂ ਲਈ ਮੀਟਿੰਗ ਮੁਲਤਵੀ ਕਰਕੇ ਕਿਸਾਨੀ ਦੇ ਸਮੁੱਚੇ ਮੁੱਦਿਆਂ ਤੇ ਇਸ ਵੇਲੇ ਵੱਡਾ ਸਵਾਲੀਆ ਨਿਸ਼ਾਨ ਲੱਗਦਾ ਨਜ਼ਰ ਆ ਰਿਹਾ ਜੀ।
ਜੀ। ਸੋ ਦੂਜੇ ਪਾਸੇ ਅੱਜ ਹਰਪਾਲ ਸਿੰਘ ਚੀਮਾ ਜਿਹੜੇ ਮੰਤਰੀ ਨੇ, ਪੰਜਾਬ ਦੇ ਵਿੱਤ ਮੰਤਰੀ, ਉਹਨਾਂ ਦਾ ਮਾਨਸਾ ਦੇ ਵਿੱਚ ਵਿਰੋਧ ਕੀਤਾ ਗਿਆ ਜੀ।
ਜਦੋਂ ਕੋਈ ਵੱਡਾ ਕਿਸਾਨ ਅੰਦੋਲਨ ਖੇਰੋਂ ਖੇਰੋਂ ਹੋ ਜਾਂਦਾ ਹੈ ਤਾਂ ਬੇਸ਼ੱਕ ਕਿਸਾਨ ਜਥੇਬੰਦੀਆਂ ਲੜਾਈ ਤਾਂ ਲੜਦੀਆਂ, ਪਰ ਉਹਦਾ ਪ੍ਰਭਾਵ ਜਾਂ ਦਬਦਬਾ ਹੁੰਦਾ ਉਹ ਘੱਟ ਜਾਂਦਾ ਹੈ। ਤੁਸੀਂ ਵਿੱਤ ਮੰਤਰੀ ਹਰਪਾਲ ਚੀਮਾ ਦੀ ਗੱਲ ਕੀਤੀ ਹੈ, ਉਹ ਮਾਨਸਾ ਦੇ ਇਲਾਕੇ 'ਚ ਗਏ ਸੀ, ਉੱਥੇ ਕੋਈ ਸਮਾਗਮ ਸੀ, ਸ਼ਾਇਦ ਨਸ਼ਿਆਂ ਵਿਰੁੱਧ ਮੁਹਿੰਮ ਦੇ ਸਿਲਸਿਲੇ 'ਚ ਮਾਨਸਾ ਗਏ ਸੀ, ਤਾਂ ਉੱਥੇ ਬੜੀ ਤਕੜੀ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ। ਉਗਰਾਹਾਂ ਦੇ ਜਿਹੜੇ ਕਿਸਾਨ ਆਗੂ ਆ, ਉਹਨਾਂ ਦੇ ਹਮਾਇਤੀ ਆ, ਉਹਨਾਂ ਨੇ ਆ ਕੇ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਵਿੱਤ ਮੰਤਰੀ ਕੋਲੋਂ। ਖੈਰ ਪੁਲਿਸ ਨੇ ਉਹਨਾਂ ਨੂੰ ਲਾਗੇ ਨਹੀਂ ਆਉਣ ਦਿੱਤਾ, ਰਸਤੇ 'ਚ ਹੀ ਰੋਕ ਲਿਆ। ਕਾਫੀ ਗਿਣਤੀ 'ਚ ਕਿਸਾਨ ਗ੍ਰਿਫਤਾਰ ਵੀ ਕੀਤੇ ਗਏ ਆ। ਇਸ ਤਰ੍ਹਾਂ ਦੇ ਵਿਰੋਧ ਜਿਹੜੇ ਹੈਗੇ ਆ ਗੁਰਦਾਸਪੁਰ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ, ਅੰਮ੍ਰਿਤਸਰ 'ਚ ਵੀ, ਉੱਥੇ ਚਾਹੇ ਵੱਖਰਾ ਮੁੱਦਾ ਹੈ। ਉੱਥੇ ਮੁੱਦਾ ਹੈਗਾ ਕਿ ਕੇਂਦਰ ਦੇ ਪ੍ਰੋਜੈਕਟਾਂ ਅਧੀਨ ਜਿਹੜੀ ਜ਼ਮੀਨ ਖਰੀਦੀ ਜਾ ਰਹੀ ਹੈ, ਲਈ ਜਾ ਰਹੀ ਹੈ, ਕਿਸਾਨ ਕਹਿੰਦੇ ਕਈ ਜਗ੍ਹਾ ਤੇ ਸਾਨੂੰ ਉਸ ਜ਼ਮੀਨ ਦਾ ਮੁਆਵਜ਼ਾ ਜਾਣੀ ਮੁੱਲ ਹੀ ਨਹੀਂ ਮਿਲ ਰਿਹਾ, ਕਈ ਥਾਂ ਤੇ ਪੂਰਾ ਮੁੱਲ ਨਹੀਂ ਮਿਲ ਰਿਹਾ। ਉਸ ਮਾਮਲੇ ਨੂੰ ਲੈ ਕੇ ਗੁਰਦਾਸਪੁਰ 'ਚ ਵੀ ਖਾਸ ਤੌਰ ਤੇ ਕਿਸਾਨਾਂ ਤੇ ਪੁਲਿਸ ਵਿਚਕਾਰ ਖਾਸੀ ਧੱਕਾ ਮੁੱਕੀ ਖਿੱਚਧੂਹ ਹੋਈ ਹੈ। ਇੱਦਾਂ ਹੀ ਮਾਨਸਾ ਦੇ ਵਿੱਚ ਵੀ ਜਿਹੜਾ ਹੈਗਾ ਟਕਰਾਅ ਦੇਖਣ ਨੂੰ ਮਿਲਿਆ। ਪਰ ਇਹ ਟਕਰਾਅ ਇੱਕ ਦਿਨ ਨਹੀਂ, ਆਏ ਦਿਨ ਦਾ ਟਕਰਾਅ ਹੈ। ਪਰ ਜਦੋਂ ਤੱਕ ਕਿਸਾਨ ਜਥੇਬੰਦੀਆਂ ਆਪਣਾ ਏਕਾ ਨਹੀਂ ਕਰਦੀਆਂ, ਏਕਾ ਆਪਣਾ ਸਿਰ ਜੋੜ ਕੇ ਕਿਸੇ ਮੁੱਦੇ ਤੇ ਕੇਂਦਰ ਦੇ ਹੋਵੇ ਚਾਹੇ ਪੰਜਾਬ ਦੇ ਹੋਣ, ਉਹਨਾਂ ਮੁੱਦਿਆਂ ਤੇ ਲੜਾਈ ਨਹੀਂ ਲੜੀ ਜਾਏਗੀ। ਲੜਾਈ ਕਿਸਾਨ ਲੜ ਜ਼ਰੂਰ ਰਹੇ ਹੈ, ਪਰ ਉਹਦੇ ਕੋਈ ਨਤੀਜੇ ਕਿਤੇ ਸਾਹਮਣੇ ਨਹੀਂ ਆਏ। ਇਕੱਠੇ ਹੁੰਦੇ ਆ, ਇਕੱਠੇ ਹੋ ਕੇ ਆ ਕੇ ਜ਼ਰੂਰ ਹੈ ਕਿ ਪਰੇਸ਼ਾਨੀ ਤਾਂ ਸਰਕਾਰਾਂ ਨੂੰ ਵੀ ਖੜੀ ਹੁੰਦੀ ਹੈ। ਹੁਣ ਕੇਂਦਰ ਸਰਕਾਰ ਨੇ ਤਾਂ ਆਪਣਾ ਪੱਲਾ ਖਿੱਚ ਲਿਆ, ਉਹ ਤਾਂ ਦਿੱਲੀ 'ਚ ਬੈਠੇ ਆ, ਕਿਤੇ ਪੰਜਾਬ ਕਿਸੇ ਨੇ ਆਉਣਾ ਜਾਂ ਨਹੀਂ ਆਉਣਾ, ਜਾਂ ਭਾਜਪਾ ਦੇ ਆਗੂਆਂ ਦਾ ਘਿਰਾਓ ਕੋਈ ਕਰਦਾ ਕਿ ਨਹੀਂ ਕਰਦਾ, ਪਰ ਫੌਰੀ ਤੌਰ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਨੇ ਜ਼ਰੂਰ ਆਮ ਆਦਮੀ ਪਾਰਟੀ ਦੇ ਜੇ ਵਿਧਾਇਕ ਹੈ ਚਾਹੇ ਮੰਤਰੀ ਹੈ, ਉਹ ਜਿੱਥੇ ਕਿਤੇ ਪ੍ਰੋਗਰਾਮਾਂ ਜਾਂਦੇ ਆ ਕਾਫੀ ਜਗ੍ਹਾ ਤੇ ਉਹਨਾਂ ਲਈ ਮੁਸ਼ਕਲਾਂ ਖੜੀਆਂ ਹੁੰਦੀਆਂ ਨਜ਼ਰ ਆ ਰਹੀਆਂ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਨਸ਼ਿਆਂ ਨੂੰ ਲੈ ਕੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਫੇਰ ਇੱਕ ਵੱਡਾ ਬਿਆਨ ਦਿੱਤਾ। ਉਹਨੇ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਪਿੰਡ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਸੱਤਰ ਵਿਛਾਏ ਨੇ, ਆਪਣੇ ਆਂਢ ਗੁਆਂਢ ਦੇ ਵਿੱਚ ਸੱਤਰ ਵਿਛਾਏ ਨੇ ਨਸ਼ਿਆਂ ਨੂੰ ਲੈ ਕੇ, ਅਸੀਂ ਉਹਨਾਂ ਦੇ ਖਿਲਾਫ ਤਾਂ ਕਾਰਵਾਈ ਕਰ ਰਹੇ ਹਾਂ ਤੇ ਹੁਣ ਵੱਡੇ ਨਸ਼ੇ ਤਸਕਰਾਂ ਦੇ ਉੱਤੇ ਵੀ ਅਸੀਂ ਕਾਰਵਾਈ ਕਰਾਂਗੇ ਜੀ।
ਬਿਲਕੁਲ ਸਹੀ ਕਹਿ ਰਹੇ ਹੋ ਕਿ ਨਸ਼ਾ ਤਸਕਰਾਂ ਨੂੰ ਲੈ ਕੇ, ਨਸ਼ਿਆਂ ਨੂੰ ਲੈ ਕੇ ਪੰਜਾਬ 'ਚ ਇੱਕ ਵੱਡੀ ਮੁਹਿੰਮ ਆ, ਮੁੱਖ ਮੰਤਰੀ ਭਗਵੰਤ ਮਾਨ ਉਸ ਮੁਹਿੰਮ ਦੀ ਅਗਵਾਈ ਕਰ ਰਹੇ ਆ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਨਸ਼ਾ ਤਸਕਰਾਂ ਦੀਆਂ ਜਿਹੜੀਆਂ ਜਾਇਦਾਦਾਂ ਹੈ ਉਹ ਜ਼ਬਤ ਕੀਤੀਆਂ ਜਾ ਰਹੀਆਂ, ਉਹਨਾਂ ਦੇ ਮਕਾਨ ਢਾਏ ਜਾ ਰਹੇ ਆ, ਵੱਡੇ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਤੁਸੀਂ ਜ਼ਿਕਰ ਕਰ ਰਹੇ ਹੋ, ਮੁੱਖ ਮੰਤਰੀ ਨੇ ਇਹ ਵੀ ਕਿਹਾ ਵਾਲੇ ਦਿਨਾਂ 'ਚ ਜਿਹੜੇ ਵੱਡੇ ਮਗਰਮੱਛ ਹੈ ਇਹਨਾਂ ਮਾਮਲਿਆਂ ਨਾਲ ਜੁੜੇ ਹੋਏ ਆ ਉਹਨਾਂ ਨੂੰ ਵੀ ਕਾਬੂ ਕੀਤਾ ਜਾਏਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਬੜੀ ਆਪਣੇ ਲਹਿਜ਼ੇ ਨਾਲ ਕੀਤੀ, ਕਹਿੰਦੇ ਦੇਖੋ ਅਸੀਂ ਤਾਂ ਇੱਕ ਪਾਸੇ ਕਹਿੰਦੇ ਕਿੱਦਾਂ ਦੀ ਸਾਨੂੰ ਪੰਜਾਬ ਨੂੰ ਲੜਾਈ ਲੜਨੀ ਪੈ ਰਹੀ ਹੈ, ਇੱਕ ਪਾਸੇ ਤਾਂ ਕਹਿੰਦੇ ਹਰਿਆਣਾ ਦੇ ਖਿਲਾਫ ਜਿਹੜਾ ਪਾਣੀਆਂ ਦਾ ਯੁੱਧ ਲੱਗਿਆ ਉਹ ਲੜਾਈ ਲੜਨੀ ਪੈ ਰਹੀ ਹੈ, ਦੂਜੇ ਪਾਸੇ ਕਹਿੰਦੇ ਨਸ਼ਿਆਂ ਦੇ ਖਿਲਾਫ ਅਸੀਂ ਯੁੱਧ ਲਾਇਆ ਉਹ ਲੜਾਈ ਲੜਨੀ ਪੈ ਰਹੀ ਹੈ। ਸੋ ਪੰਜਾਬ ਤਾਂ ਇਸ ਵੇਲੇ ਦੂਹਰੀ ਲੜਾਈ ਜੋ ਲੱਗ ਰਿਹਾ ਲੰਘ ਰਿਹਾ ਜਿਹੜਾ ਹੈਗਾ, ਇੱਕ ਤਾਂ ਇਹ ਹੈ ਕਿ ਪਾਣੀਆਂ ਦਾ ਮਾਮਲਾ ਹੈ, ਪੰਜਾਬ ਵਾਲੇ ਕਹਿੰਦੇ ਕਿ ਅਸੀਂ ਫਾਲਤੂ ਪਾਣੀ ਆਪਣਾ ਜਿਹੜਾ ਸਾਡੇ ਹਿੱਸੇ ਦਾ ਬਣਦਾ ਉਹ ਜਾਣ ਨਹੀਂ ਦੇਣਾ। ਦੂਜੇ ਪਾਸੇ ਨਸ਼ਿਆਂ ਵਿਰੁੱਧ ਲੜਾਈ ਆ, ਉਹ ਵੀ ਤਕੜੀ ਮੁਹਿੰਮ ਜਿਹੜੀ ਹੈਗੀ ਸਾਰੇ ਜ਼ਿਲ੍ਹਿਆਂ 'ਚ, ਜਿੱਦਾਂ ਆਪਾਂ ਪਹਿਲਾਂ ਤੇ ਵੱਖਰਾ ਮੁੱਦਾ ਹੈਗਾ ਵਿੱਤ ਮੰਤਰੀ ਹਰਪਾਲ ਚੀਮਾ ਗਏ, ਇੱਦਾਂ ਹੀ ਜਿਹੜਾ ਹੈਗਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੰਤਰੀ ਜਾ ਰਿਹਾ, ਉੱਥੇ ਜਾ ਕੇ ਸਮਾਜਿਕ ਤੌਰ ਤੇ ਵੀ ਲੋਕਾਂ ਨੂੰ ਸੁਚੇਤ ਕਰ ਰਿਹਾ ਕਿ ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਹੈ ਉਹਦੇ ਸਾਥ ਦਿੱਤਾ ਜਾਵੇ। ਇੱਕ ਵੱਡੀ ਮੁਹਿੰਮ ਬਣਦੀ ਨਜ਼ਰ ਆ ਰਹੀ ਹੈ। ਇਸੇ ਤਰ੍ਹਾਂ ਪ੍ਰਸ਼ਾਸਕੀ ਪੱਧਰ ਤੇ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ। ਦੇਖਿਆ ਜਾਏਗਾ ਕਿ ਇਕੱਤੀ ਦਾ ਮਹੀਨਾ ਜਿਹੜਾ ਇੱਕ ਤਰ੍ਹਾਂ ਦੀ ਡੈਡਲਾਈਨ ਦਿੱਤੀ ਗਈ ਹੈ, ਉਮੀਦ ਕੀਤੀ ਜਾਂਦੀ ਹੈ ਕਿ ਚੰਗੇ ਨਤੀਜੇ ਇਸ ਮੁੱਦੇ ਦੇ ਉੱਤੇ ਆਉਣਗੇ, ਕਿਉਂਕਿ ਪੰਜਾਬ ਨਸ਼ਿਆਂ ਨੇ ਬਹੁਤ ਵੱਡਾ ਉਜਾੜਾ ਕੀਤਾ ਹੈ। ਜਿੱਦਾਂ ਕਿਸਾਨ ਆਖਦੇ ਆ ਕਿ ਅਸੀਂ ਫਸਲਾਂ ਤੇ ਨਸਲਾਂ ਦੀ ਰਾਖੀ ਕਰਦੇ ਹਾਂ, ਮੈਨੂੰ ਲੱਗਦਾ ਕਿ ਸਰਕਾਰ ਵੀ ਇਸ ਵੇਲੇ ਪਾਣੀਆਂ ਦੀ ਲੜਾਈ ਤੇ ਨਸ਼ਿਆਂ ਦੀ ਲੜਾਈ ਉਹਨਾਂ ਦੇ ਖਿਲਾਫ ਲੜ ਰਹੀ ਹੈ, ਤਾਂ ਸਰਕਾਰ ਤੇ ਆਮ ਆਦਮੀ ਪਾਰਟੀ ਵੀ ਪੰਜਾਬ ਦੀਆਂ ਫਸਲਾਂ ਤੇ ਨਸਲਾਂ ਬਚਾਉਣ ਦੀ ਲੜਾਈ ਲੜ ਰਹੀ ਹੈ। ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ 'ਚ ਕਿੰਨੀ ਕਾਮਯਾਬੀ ਇਹਨਾਂ ਨੂੰ ਨਜ਼ਰ ਆਏਗੀ। ਜੀ
ਜੀ। ਸੋ ਜਿੱਦਾਂ ਕਿ ਗੱਲ ਕਰਾਂਗੇ ਆਪਾਂ ਜੀ ਜੰਮੂ ਕਟੜਾ ਐਕਸਪ੍ਰੈਸ ਨੂੰ ਲੈ ਕੇ, ਜਿੱਥੇ ਕਿਸਾਨਾਂ ਦਾ ਲਗਾਤਾਰ ਵਿਰੋਧ ਵੱਧਦਾ ਜਾਂਦਾ ਹੈ ਵੀ ਸਾਨੂੰ ਸਹੀ ਮੁੱਲ ਜ਼ਮੀਨਾਂ ਦਾ ਨਹੀਂ ਮਿਲ ਰਿਹਾ। ਅੱਜ ਵੀ ਉਸੇ ਤਰੀਕੇ ਦੇ ਨਾਲ ਕਿਸਾਨਾਂ ਦੀ ਪ੍ਰਸ਼ਾਸਨ ਦੇ ਨਾਲ ਝੜਪ ਹੋਈ ਹੈ ਤੇ ਕਈ ਕਿਸਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ।
ਕੇਂਦਰ ਇਹ ਕਹਿ ਰਿਹਾ ਕਿ ਅਸੀਂ ਸਾਰੇ ਮੁਲਕ ਦੇ ਅੰਦਰ ਵਿਕਾਸ ਦੇ ਵੱਡੇ ਵੱਡੇ ਪ੍ਰੋਜੈਕਟ ਲੈ ਰਹੇ ਹਾਂ, ਭਾਰਤਮਾਲਾ ਪ੍ਰੋਜੈਕਟ ਦੀ ਗੱਲ ਕਰਦੇ ਹਾਂ, ਵੱਡੀਆਂ ਵੱਡੀਆਂ ਸੜਕਾਂ ਨਿਕਲ ਰਹੀਆਂ, ਵਿਕਾਸ ਦੀ ਗੱਲ ਕੀਤੀ ਜਾ ਰਹੀ ਹੈ। ਵਿਕਾਸ ਤੋਂ ਪੰਜਾਬ ਨੂੰ ਵੀ ਕੋਈ ਇਤਰਾਜ਼ ਨਹੀਂ, ਵਿਕਾਸ ਹੋਣਾ ਚਾਹੀਦਾ। ਅਕਸਰ ਕਈ ਵਾਰੀ ਪੰਜਾਬ ਬਾਰੇ ਜਿਹੜਾ ਸਵਾਲ ਉੱਠਦਾ ਕਿ ਦੇਖੋ ਜੀ, ਕਿਸਾਨ ਜਿਹੜੇ ਹੈਗੇ ਆ ਉਹ ਸੜਕਾਂ ਹੀ ਨਿਕਲਣ ਦੇ ਰਹੇ, ਸੜਕਾਂ ਰੋਕਦੇ ਆ, ਔਰ ਕਈ ਵਾਰੀ ਕੇਂਦਰ ਵਾਲੇ ਫਿਰ ਇਹ ਵੀ ਕਹਿ ਦਿੰਦੇ ਆ ਕਿ ਜੀ ਫਲਾਣਾ ਪ੍ਰੋਜੈਕਟ ਅਸੀਂ ਬੰਦ ਕਰ ਦਿੱਤਾ। ਕਿਉਂ? ਕਿਉਂਕਿ ਕਹਿੰਦੇ ਕਿਸਾਨ ਵਿਰੋਧ ਕਰ ਰਿਹਾ। ਮਾਮਲਾ ਕਿਸਾਨਾਂ ਦੇ ਵਿਰੋਧ ਕਰਨ ਦਾ ਨਹੀਂ, ਮਾਮਲਾ ਕਿਸਾਨ ਜਿਸ ਨੂੰ ਕਹਿੰਦੇ ਆ ਕਿ ਜਿਹੜੀ ਜ਼ਮੀਨ ਹੈ ਕਿਸਾਨ ਦੀ ਮਾਂ ਹੈ, ਯਾਨੀ ਜੇ ਕਿਸਾਨ ਕੋਲ ਜ਼ਮੀਨ ਹੀ ਨਹੀਂ ਰਹੇਗੀ ਤਾਂ ਉਹਦੇ ਕੋਲ ਪੈਦਾਵਾਰ ਦੇ ਸਾਧਨ ਹੀ ਖਤਮ ਹੋ ਗਏ। ਹੁਣ ਜਿਹੜੇ ਕਿਸਾਨ ਦੀ ਜ਼ਮੀਨ ਜਾ ਰਹੀ ਹੈ, ਘੱਟੋ ਘੱਟ ਉਹਨੂੰ ਮੁੱਲ ਤਾਂ ਪੂਰਾ ਮਿਲਣਾ ਚਾਹੀਦਾ। ਲੜਾਈ ਇਸ ਗੱਲ ਦੀ ਨਹੀਂ ਕਿ ਪ੍ਰੋਜੈਕਟ ਨਾ ਨਿਕਲਣ, ਲੜਾਈ ਇਸ ਗੱਲ ਦੀ ਹੈ ਕਿ ਕਿਸਾਨਾਂ ਨੂੰ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ ਹੈ। ਔਰ ਇਹ ਕੇਵਲ ਅੰਮ੍ਰਿਤਸਰ ਤੇ ਗੁਰਦਾਸਪੁਰ ਦੀ ਗੱਲ ਨਹੀਂ, ਪਹਿਲਾਂ ਮਾਨਸਾ 'ਚ ਇਹ ਗੱਲ ਸੀ, ਬਠਿੰਡਾ ਜ਼ਿਲ੍ਹੇ 'ਚ ਵੀ ਇੱਦਾਂ ਦੇ ਵਿਰੋਧ ਦੇਖਣ ਨੂੰ ਮਿਲਦੇ ਸੀ। ਹੁਣ ਅੱਜ ਕੱਲ੍ਹ ਇਹਨਾਂ ਦਿਨਾਂ ਜਾ ਕੇ ਗੁਰਦਾਸਪੁਰ ਤੇ ਅੰਮ੍ਰਿਤਸਰ 'ਚ ਇੱਦਾਂ ਦੇ ਸਵਾਲ ਉੱਠ ਰਹੇ ਆ। ਸੋ ਕੇਂਦਰ ਸਰਕਾਰ ਆ, ਜਿਹੜੇ ਸੰਬੰਧਿਤ ਧਿਰਾਂ ਹੈਗੀਆਂ, ਸਰਕਾਰਾਂ ਹੈਗੀਆਂ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਕਿਸਾਨ ਹੈਗੇ ਜਿਨ੍ਹਾਂ ਦੀ ਜ਼ਮੀਨਾਂ, ਉਹਨਾਂ ਨਾਲ ਡਾਇਲਾਗ ਗੱਲਬਾਤ ਕਰਕੇ ਮਾਮਲੇ ਨਿਪਟਾਏ ਜਾਣ, ਢੁਕਵਾਂ ਮੁਆਵਜ਼ਾ ਦਿੱਤਾ ਜਾਵੇ, ਇਹ ਦਿੱਕਤ ਹੀ ਨਾ ਆਵੇ, ਤਾਂ ਕਿ ਕਿਸਾਨ ਦੇਖੋ ਜਿਹਦੀ ਜ਼ਮੀਨ ਹੀ ਲੈ ਲਈ ਗਈ, ਜੇ ਉਹਨੂੰ ਮੁਆਵਜ਼ਾ ਮਿਲੇਗਾ ਤਾਂ ਉਹ ਜਾ ਕੇ ਆਪਣਾ ਹੋਰ ਕਿਧਰੇ ਕੋਈ ਕਾਰੋਬਾਰ ਕਰ ਸਕਦਾ ਹੈ, ਬਦਲਵੀਂ ਜ਼ਮੀਨ ਲੈ ਸਕਦਾ ਹੈ। ਪੰਜਾਬ 'ਚ ਰੁਜ਼ਗਾਰ ਦਾ ਪਹਿਲਾਂ ਵੱਡਾ ਸਮੱਸਿਆ, ਨਸ਼ਿਆਂ ਦੀ ਵੱਡੀ ਸਮੱਸਿਆ ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ। ਜੇ ਜੇ ਕਿਸਾਨ ਉੱਕਾ ਹੀ ਬੇਕਾਰ ਹੋ ਗਿਆ, ਉਹਦੀ ਜ਼ਮੀਨ ਨਾ ਰਹੀ ਤਾਂ ਉਹ ਜਾਏਗਾ ਕਿੱਧਰ? ਸੋ ਕਿਸਾਨ ਤਾਂ ਆਪਣੀ ਜ਼ਿੰਦਗੀ ਜਿਉਣ ਦੀ ਲੜਾਈ ਲੜ ਰਿਹਾ, ਪਰ ਇਸ ਨੂੰ ਸਰਕਾਰਾਂ ਕਿਤੇ ਗਲਤ ਰੰਗ ਦੇ ਨਾਲ ਪੇਸ਼ ਕਰਦੀਆਂ ਕਿ ਜੀ ਜਿਹੜੇ ਭਾਰਤਮਾਲਾ ਪ੍ਰੋਜੈਕਟਾਂ ਦਾ ਵਿਰੋਧ ਕੀਤਾ ਜਾ ਰਿਹਾ। ਗੱਲ ਜ਼ਿੰਦਗੀ ਜਿਉਣ ਦੀ ਆ, ਕਿਸਾਨ ਵੀ ਆਪਣੀ ਅਮਨ ਨਾਲ ਜ਼ਿੰਦਗੀ ਜਿਉਣੀ ਚਾਹੁੰਦਾ ਹੈ, ਪਰ ਉਹਨੂੰ ਜਿਉਣ ਦਿੱਤਾ ਜਾਣਾ ਚਾਹੀਦਾ। ਉਹਦਾ ਮੁੱਲ ਜਿਹੜਾ ਹੈ ਘੱਟ ਕੀਮਤਾਂ ਪਾ ਕੇ ਇੱਦਾਂ ਉਹਨੂੰ ਬਦਨਾਮ ਕੀਤਾ ਜਾਵੇ, ਹੋਰ ਵੀ ਮਾੜੀ ਗੱਲ ਹੈ। ਇੱਕ ਤਾਂ ਉਹਦੀ ਜ਼ਮੀਨ ਖੋਹੀ ਜਾ ਰਹੀ ਹੈ, ਇੱਕ ਕਿਸਾਨ ਨੂੰ ਬਦਨਾਮ ਕੀਤਾ ਜਾ ਰਿਹਾ। ਇਹੀ ਮਾਮਲੇ ਜਿਹੜੇ ਅੱਗੇ ਜਾ ਕੇ ਵੱਡੇ ਵੱਡੇ ਵਿਗਾੜ ਪੈਦਾ ਕਰਦੇ ਆ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਭਾਰਤ ਤੇ ਪਾਕਿਸਤਾਨ ਵਿਚਾਲੇ ਜੋ ਵਿਵਾਦ ਵੜਿਆ, ਹੁਣ ਬਾਰਡਰਾਂ ਦੇ ਉੱਤੋਂ ਵੀ ਕਈ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜੋ ਪਾਕਿਸਤਾਨੀ ਭਾਰਤ ਦੇ ਵਿੱਚ ਆਏ ਹੋਏ ਨੇ ਉਹ ਵਾਪਸ ਪਾਕਿਸਤਾਨ ਦੇ ਵਿੱਚ ਜਾ ਰਹੇ ਨੇ ਜੀ।
ਦੇਖੋ, ਜੋ ਭਾਰਤ ਔਰ ਆਪਾਂ ਗੱਲ ਕਰਦੇ ਹਾਂ ਪਾਕਿਸਤਾਨ ਦੀ, ਜਿਸ ਕਦਰ ਬਾਰਡਰ ਦੇ ਉੱਤੇ ਟੈਨਸ਼ਨ ਹੋਈ, ਆਪਾਂ ਪਹਿਲਾਂ ਵੀ ਦਰਸ਼ਕਾਂ ਨਾਲ ਇਸ ਮੁੱਦੇ ਤੇ ਸਾਂਝ ਪਾਉਂਦੇ ਰਹੇ ਨੇ। ਕਈ ਤਰ੍ਹਾਂ ਦੀਆਂ ਸਮੱਸਿਆਵਾਂ ਜੋ ਪਾਕਿਸਤਾਨ ਨੇ ਸ਼ਰਾਰਤ ਕੀਤੀ ਹੈ, ਗੈਰ ਮਨੁੱਖੀ ਕਾਰਾ ਕੀਤਾ, ਆਪਾਂ ਸਾਰੇ ਜਾਣਦੇ ਹਾਂ ਪਹਿਲਗਾਮ ਜਿਸ ਕਦਰ ਪੱਚੀ ਛੱਬੀ ਵਿਅਕਤੀਆਂ ਦਾ ਕਤਲੇਆਮ ਕੀਤਾ ਗਿਆ, ਉਹਦੇ ਬਾਰੇ ਪੂਰੇ ਭਾਰਤ ਦੇ ਅੰਦਰ ਇੱਕ ਰੋਸ ਦੀ ਲਹਿਰ ਹੈ। ਬਲਕਿ ਹੁਣ ਤਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਜਿਨ੍ਹਾਂ ਬਾਰੇ ਕਿਹਾ ਜਾਂਦਾ ਸੀ ਕਿ ਸਰਕਾਰ ਦਾ ਸਾਥ ਨਹੀਂ ਦਿੰਦੀਆਂ, ਮੈਂ ਦੇਖਦਾ ਕਿ ਇੱਕ ਦਿਨ ਪਹਿਲਾਂ ਕਾਂਗਰਸ ਨੇ ਆਪਣੀ ਉੱਚ ਪੱਧਰੀ ਮੀਟਿੰਗ ਕੀਤੀ ਹੈ। ਕਾਂਗਰਸ ਨੇ ਮੀਟਿੰਗ ਕਰਕੇ ਕਿਹਾ ਕਿ ਹੁਣ ਮੌਕਾ ਆ ਗਿਆ ਜਿਹੜਾ ਹੈਗਾ ਪਾਕਿਸਤਾਨ ਨੂੰ ਇਸ ਦਾ ਢੁਕਵਾਂ ਜਵਾਬ ਦੇਣ ਦਾ। ਸੋ ਜਿਹੜੀ ਦੇਸ਼ ਦੀ ਮੁੱਖ ਵਿਰੋਧੀ ਧਿਰ ਹੈ, ਉਹ ਵੀ ਸਰਕਾਰ ਦਾ ਸਾਥ ਦੇ ਰਹੀ ਹੈ। ਉਹ ਕਹਿ ਰਹੀ ਹੈ ਕਿ ਇਸ ਮੌਕੇ ਤੇ ਕਾਰਵਾਈ ਕੀਤੀ ਜਾਵੇ ਔਰ ਪਾਕਿਸਤਾਨ ਨੇ ਜਿਸ ਕਦਰ ਜਿਹੜਾ ਹੈਗਾ ਭਾਰਤ ਦਾ ਨੁਕਸਾਨ ਕੀਤਾ, ਗੈਰ ਮਾਨਵੀ ਢੰਗ ਨਾਲ ਪਰੇਸ਼ਾਨ ਖੜੀ ਕੀਤੀ ਜਾ ਰਹੀ ਹੈ, ਉਸ ਮਾਮਲੇ ਨੂੰ ਲੈ ਕੇ ਪਾਕਿਸਤਾਨ ਨੂੰ ਜਵਾਬ ਮਿਲਣਾ ਚਾਹੀਦਾ ਹੈ ਤੇ ਕਾਂਗਰਸ ਵੀ ਡਟ ਕੇ ਨਾਲ ਖੜੀ ਹੈ। ਜਿੱਥੋਂ ਤੱਕ ਪੰਜਾਬ ਦਾ ਸਵਾਲ ਹੈ, ਪੰਜਾਬ ਦੇ ਮੁੱਦੇ ਤੇ ਜਦੋਂ ਆਪਾਂ ਬਾਰਡਰ ਦੀ ਗੱਲ ਕਰਦੇ ਹਾਂ, ਬਾਰਡਰ ਦੇ ਉੱਤੇ ਇੱਕ ਤਾਂ ਉਹ ਲੋਕ ਆ ਜਿਨ੍ਹਾਂ ਨੇ ਪਾਕਿਸਤਾਨ ਤੋਂ ਇੱਧਰ ਆਉਣਾ ਸੀ, ਸਾਡੇ ਜਿਨ੍ਹਾਂ ਕੋਲੇ ਨੈਸ਼ਨੈਲਿਟੀ ਇੰਡੀਅਨ ਹੈ ਜਾਂ ਜਿਨ੍ਹਾਂ ਕੋਲੇ ਪਾਕਿਸਤਾਨੀ ਪਾਸਪੋਰਟ ਆ, ਉਹਨਾਂ ਨੇ ਉੱਧਰ ਜਾਣਾ ਸੀ, ਉਹ ਵੀ ਕਈ ਅੜਚਣਾਂ ਤੇ ਮੁਸ਼ਕਲਾਂ ਸੀ, ਉਹਨਾਂ ਨੂੰ ਕਾਫੀ ਹੱਦ ਤੱਕ ਕੇਂਦਰ ਵੱਲੋਂ ਜਿਹੜਾ ਹੈਗਾ ਥੋੜ੍ਹਾ ਪੱਧਰਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਵੱਡੀ ਗਿਣਤੀ 'ਚ ਜਿਹੜੇ ਲੋਕ ਉੱਧਰ ਜਾਣਾ ਚਾਹੁੰਦੇ ਸੀ ਉਹ ਵਾਪਸ ਜਾ ਚੁੱਕੇ ਹੈ, ਉੱਧਰੋਂ ਖੈਰ ਬਹੁਤ ਘੱਟ ਕੋਈ ਵਾਪਸ ਆਇਆ। ਇਹਦੇ ਬਾਵਜੂਦ ਹੀ ਫਿਰ ਵੀ ਵਿਅਕਤੀਗਤ ਤੌਰ 'ਤੇ ਕਈਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਪਰ ਭਾਰਤ ਨੇ ਜਿਹੜਾ ਪਾਕਿਸਤਾਨ ਦਾ ਰਵੱਈਆ ਉਹਦੇ ਚੱਲਦਿਆਂ ਹੁਣ ਹਰ ਪੱਧਰ ਦੇ ਉੱਤੇ ਜਿਹੜਾ ਕਾਰੋਬਾਰ, ਵਪਾਰਕ ਸਾਂਝ ਹੈ ਉਹਨੂੰ ਖਤਮ ਕਰਨ ਦਾ ਫੈਸਲਾ ਲਿਆ ਕਿ ਜਦ ਤੱਕ ਪਾਕਿਸਤਾਨ ਆਪਣਾ ਰਵੱਈਆ ਨਹੀਂ ਬਦਲੇਗਾ ਜਾਂ ਪੂਰਾ ਮੁਲਕ ਜਿਸ ਗੱਲ ਦੀ ਤਵੱਕੋ ਕਰ ਰਿਹਾ ਕਿ ਕਿਸ ਢੰਗ ਨਾਲ ਰਿਐਕਟ ਕਰੇਗਾ ਸਾਡਾ ਮੁਲਕ, ਉਸ ਗੱਲ ਦਾ ਵੀ ਇੰਤਜ਼ਾਰ ਹੈ। ਪਰ ਭਾਰਤ ਦੇ ਅੰਦਰ ਇੱਕ ਤਕੜੀ ਗੁੱਸੇ ਦੀ ਤੇ ਰੋਸ ਦੀ ਲਹਿਰ ਹੈ ਜਿਹੜੀ ਕਿ ਰੁਕਣ ਦਾ ਨਾਂ ਨਹੀਂ ਲੈ ਰਹੀ ਪਾਕਿਸਤਾਨ ਦੇ ਖਿਲਾਫ। ਜੀ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣਿਆ, ਸਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।